ਠੀਕ ਵੋਟਾਂ ਤੋਂ ਪਹਿਲਾਂ ਫਰੀਦਕੋਟ ਲੋਕ ਸਭਾ ਹਲਕੇ ਤੋਂ ਮੌਜੂਦਾ ਐਮਪੀ ਮੁਹੰਮਦ ਸਦੀਕ ਹੋਰੀ ਮੈਦਾਨ ਵਿੱਚ ਉਤਰੇ ਹਨ, ਜਿੱਥੇ ਉਹਨਾਂ ਫਰੀਦਕੋਟ ਦੇ ਵੱਖ-ਵੱਖ ਸਕੂਲਾਂ ਦੇ ਵਿਕਾਸ ਕਾਰਜਾਂ ਨੂੰ ਲੈ ਕੇ ਉਦਘਾਟਨ ਕੀਤਾ ਹੈ। ਇਸ ਦੌਰਾਨ ਹੀ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਸਦੀਕ ਸਾਹਿਬ ਹੋਰਾਂ ਨੇ ਕਿਸੇ ਪ੍ਰੋਫੈਸ਼ਨਲ ਅਕਾਊਂਟੈਂਟ ਵਾਂਗ ਮੀਡੀਆ ਦੇ ਕੈਮਰੇ ਅੱਗੇ ਲੱਖਾਂ ਕਰੋੜਾਂ ਰੁਪਏ ਦੀ ਰਕਮ ਦਾ ਸਾਰਾ ਹਿਸਾਬ ਕਿਤਾਬ ਐਵੇਂ ਉਂਗਲਾਂ ਤੇ ਗਿਣਵਾ ਦਿੱਤਾ ਕਿ ਜਿਵੇਂ ਭਲਾ ਕੋਈ ਪੜ੍ਹਾਕੂ ਬੱਚਾ 1 ਤੋਂ ਲੈ ਕੇ 100 ਤੱਕ ਦੇ ਪਹਾੜੇ ਸੁਣਾਉਂਦਾ ਹੋਵੇ। ਸਦੀਕ ਹੋਰਾਂ ਦੀ ਤੋਤੇ ਵਾਂਗ ਚੱਲਦੀ ਜ਼ੁਬਾਨ ਦੇਖ ਸਾਰੇ ਲੋਕ ਆਸ-ਪਾਸ ਜੋ ਖੜ੍ਹੇ ਸੀ, ਉਹਨਾਂ ਦੀਆਂ ਅੱਖਾਂ ਅੱਡੀਆਂ ਦੀਆਂ ਅੱਡੀਆਂ ਰਹਿ ਗਈਆਂ ਤੇ ਫਿਰ ਜਾਂਦੇ ਜਾਂਦੇ ਅਜਿਹੀ ਸ਼ੁਰਲੀ ਛੱਡ ਗਏ ਕਿ ਜਿਸ ਤੋਂ ਬਾਅਦ ਮਾਹੌਲ ਹਾਸੋਹੀਣਾ ਹੋ ਗਿਆ।
ਮੈਂ ਆਪ ਜੀ ਨੂੰ ਇੱਕ ਗੱਲ ਦੱਸਾਂ ਬਈ 16 ਕਰੋੜ 85 ਲੱਖ ਰੁਪਈਆ ਐਮਪੀ ਲੈਡ ਫੰਡ 'ਚ ਆਇਆ ਸੀਗਾ ਤੇ 3 ਲੱਖ 3 ਕਰੋੜ 29 ਲੱਖ ਤੇ 14 ਹਜ਼ਾਰ ਪਿਛਲੇ ਐਮਪੀ ਸਾਹਿਬ ਦੀ ਜਿਹੜੀ ਗ੍ਰਾਂਟ ਸੀ ਨਾ, ਉਹ ਮਤਲਬ ਫੰਡ ਸੀਗਾ, ਉਹ ਪਿਆ ਸੀਗਾ।
3 ਕਰੋੜ ਜੀ,
ਤਾਂ ਤਕਰੀਬਨ 20 ਲੱਖ ਦੇ ਕਰੀਬ, 20 ਕਰੋੜ ਦੇ ਕਰੀਬ ਉਹ ਸਾਰਾ ਦਸੰਬਰ ਤੱਕ ਮੈਂ ਸਾਰੇ ਪਿੰਡਾਂ 'ਚ ਲਾ ਦਿੱਤਾ ਸੀਗਾ।
20 ਕਰੋੜ ਜੀ।
ਪੈਸੇ 10.5 ਕਰੋੜ ਮਰ ਗਿਆ, ਜੇ ਉਹ ਨਾ ਮਰਦਾ ਤੇ ਪੈਸੇ ਹੋਰ ਆ ਜਾਣੇ ਸੀਗੇ। ਕੋਈ ਗੱਲ ਨਹੀਂ, ਉਮੀਦ ਰੱਖਣੀ ਚਾਹੀਦੀ ਹੈ, ਜਦ ਤੱਕ ਸਾਸ ਉਦੋਂ ਤੱਕ ਆਸ ਹੈ ਜੀ। ਅਸੀਂ ਆਸ ਰੱਖੀ ਹੋਈ ਹੈ, ਪਰਮਾਤਮਾ ਕਰੇ ਜਦੋਂ ਪੈਸੇ ਆਉਣਗੇ ਅਸੀਂ ਫਿਰ ਪਿੰਡਾਂ ਦੇ ਵਿੱਚ ਪਿੰਡ ਦੀ ਉਸਾਰੀ ਵਾਸਤੇ, ਸਕੂਲਾਂ ਦੀ ਉਸਾਰੀ ਵਾਸਤੇ ਔਰ ਲੋਕਾਂ ਦੀ ਸਿਹਤ ਵਾਸਤੇ ਆਰਓ ਦੇਖੋ ਇਹ ਬਹੁਤ ਜ਼ਰੂਰੀ ਹੈ। ਸਾਡੇ ਮਾਲਵੇ ਦੇ ਵਿੱਚ ਜਿਹੜਾ ਪਾਣੀ ਹੈ ਉਹ ਬਹੁਤ ਪ੍ਰਦੂਸ਼ਿਤ ਹੈ, ਹੈ ਜੀ। ਇਸ ਕਰਕੇ ਜੇ ਸ਼ੁੱਧ ਪਾਣੀ ਬੱਚਿਆਂ ਨੂੰ ਮਿਲੂਗਾ, ਉਹਨਾਂ ਦੀ ਸਿਹਤ ਅੱਛੀ ਹੋਊਗੀ, ਹੈ ਜੀ। ਸਿਹਤ ਅੱਛੀ ਹੋਊਗੀ, ਉਹ ਪੜ੍ਹਾਈ ਅੱਛੀ ਕਰਨਗੇ, ਪੜ੍ਹਾਈ ਅੱਛੀ ਕਰਨਗੇ, ਉਹ ਅੱਛੇ ਨਾਗਰਿਕ ਬਣਨਗੇ, ਅੱਛੇ ਨਾਗਰਿਕ ਬਣਨਗੇ, ਆਪਣੇ ਮੁਲਕ ਦੇ ਵਾਸਤੇ ਉਹ ਬਹੁਤ ਕੁਝ ਕਰ ਸਕਦੇ ਨੇ।
ਕੁਛ ਨਵਾਂ ਸੋਚਿਆ ਵਿਜ਼ਨ ਕਿਸ ਤਰੀਕੇ ਦਾ ਅਗਲੀ ਵਾਰ ਲੈ ਕੇ ਆਉਣਾ?
ਦੇਖੋ ਗੱਲ ਇਹ ਹੈ, ਵੈਸੇ ਤਾਂ ਸਰਕਾਰ ਦੀ ਜਿਹੜੀ ਪਾਲਿਸੀਜ਼ ਹੁੰਦੀਆਂ ਨੇ ਉਹਦੇ ਮੁਤਾਬਕ ਹੀ ਚੱਲਣਾ ਪੈਂਦਾ, ਲੇਕਿਨ ਵਕਤ ਵਕਤ 'ਤੇ ਕਿਸੇ ਚੀਜ਼ ਦੀ ਨਵੀਂ ਦੀ ਲੋੜ ਪੈਂਦੀ ਹੈ, ਉਹ ਵੀ ਕਰਾਂਗੇ।
ਮਨ ਦੇ ਵਿੱਚ ਤਾਂ ਕੋਈ ਰਹਿ ਗਈ ਹੋਣੀ ਆ ਸੋਚ ਵੀ ਕੋਈ ਨਾ ਕੋਈ, ਜੇ ਆਪਾਂ ਇਸ 'ਚ ਨਹੀਂ ਕਰ ਸਕੇ, ਜੇ ਅੱਗੇ ਮੌਕਾ ਮਿਲਦਾ ਤਾਂ ਉਹ ਕਰਕੇ ਦਿਖਾ।
ਸਰ, ਨਾ ਤਾਂ ਡਿਮਾਂਡ ਮੁੱਕਦੀ ਹੁੰਦੀ ਹੈ ਅਤੇ ਨਾ ਹੀ ਸਪਲਾਈ ਮੁੱਕਦੀ ਹੁੰਦੀ ਹੈ। ਸਪਲਾਈ ਲਾਈਨ ਸਹੀ ਹੋਵੇ ਨਾ, ਡਿਮਾਂਡ ਹਮੇਸ਼ਾ ਹੀ ਰਹਿੰਦੀ ਹੈ। ਅੱਜ ਸਕੂਲ ਦੀ ਡਿਮਾਂਡ ਹੈ, ਹੈਂ, ਕੱਲ੍ਹ ਨੂੰ ਹੋ ਸਕਦਾ ਇਸ ਇਲਾਕੇ 'ਚ ਕਾਲਜ ਦੀ ਡਿਮਾਂਡ ਆ ਜਾਵੇ। ਡਿਮਾਂਡ ਕਦੇ ਮੁੱਕਦੀ ਨਹੀਂ ਹੁੰਦੀ ਅਤੇ ਸਾਨੂੰ ਪਰਮਾਤਮਾ ਤੌਫੀਕ ਬਖਸ਼ੇ, ਪਰਮਾਤਮਾ ਬਲ ਦੇਵੇ, ਹੈਂ, ਕਰਨ ਵਾਸਤੇ ਤਿਆਰ ਹੈ।
ਭਰੋਸੇਯੋਗ ਸੂਤਰਾਂ ਦੀ ਜਿਹੜੀ ਜਾਣਕਾਰੀ ਮਿਲੀ ਹੈ, ਮੁਹੰਮਦ ਸਦੀਕ ਤੇ ਹੋਰ ਪਾਰਟੀਆਂ ਨੂੰ ਉਮੀਦਾਂ ਹੈਗੀਆਂ। ਮੁਹੰਮਦ ਸਦੀਕ ਆਪਣੀ ਪਾਰਟੀ ਦੇ ਨਾਲ ਖੜਨਗੇ ਜਾਂ ਕਿਤੇ ਨਾ ਕਿਤੇ ਉਹ ਉਮੀਦਾਂ ਤੇ ਵੀ ਖਰੇ ਉਤਰ ਸਕਦੇ ਆ?
ਤੁਸੀਂ ਇਹ ਸਵਾਲ ਕਈ ਵਾਰੀ ਕੀਤਾ ਹੈ, ਤੁਹਾਨੂੰ ਮੈਂ ਇੱਥੇ ਖੜ੍ਹਾ ਚੰਗਾ ਨਹੀਂ ਲੱਗਦਾ?
ਠੀਕ ਹੈ ਜੀ।
ਅੱਜ ਮੈਂਬਰ ਪਾਰਲੀਮੈਂਟ ਮੁਹੰਮਦ ਸਦੀਕ ਇੱਥੇ ਪਹੁੰਚਿਆ ਹੈ, ਤੁਹਾਡੇ ਸਕੂਲ ਦਾ ਉਦਘਾਟਨ ਕੀਤਾ, ਕਾਫੀ ਵਿਕਾਸ ਕਾਰਜਾਂ ਨੂੰ ਲੈ ਕੇ ਪਹੁੰਚੇ, ਕੀ ਕਹਿਣਾ ਚਾਹੋਗੇ? ਕੀ ਵਿਕਾਸ ਕਾਰਜ ਸੀ ਔਰ ਕਿੰਨੇ ਪੈਸਿਆਂ ਦਾ ਜਿਹੜਾ ਫੰਡ?
ਫਸਟ ਆਫ ਆਲ ਤਾਂ ਰਮਾਨਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢਿਆ ਤੇ ਜਿਹੜੇ ਸਾਡੇ ਹੈਗੇ ਸਕੂਲ ਹੈ ਹਨਾ, ਉਹਦੇ ਉਦਘਾਟਨ ਨੂੰ ਜੋ ਪ੍ਰੋਗਰਾਮ ਆ ਤੁਸੀਂ ਉਹਨੂੰ ਲੋਕਾਂ ਤੱਕ ਪਹੁੰਚਾਇਆ। ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ। ਜਿਵੇਂ ਮਤਲਬ ਗੱਲ ਚੱਲੀ ਆ ਵੀ ਅੱਜ ਸਾਡੇ ਫਰੀਦਕੋਟ ਹਲਕੇ ਦੇ ਲੋਕ ਸਭਾ ਹਲਕਾ ਫਰੀਦਕੋਟ ਮੈਂਬਰ ਪਾਰਲੀਮੈਂਟ ਸ਼੍ਰੀ ਮੁਹੰਮਦ ਸਦੀਕ ਜੀ ਅੱਜ ਜਿਹੜਾ ਹੈਗਾ ਇੱਕ ਸ਼ੈੱਡ ਬਣਿਆ ਸਾਡੇ ਬੱਚਿਆਂ ਨੂੰ ਮਿਡ ਡੇ ਮੀਲ ਸਰਵ ਕਰਦੇ ਲਈ, ਉਹਦਾ ਉਦਘਾਟਨ ਜਿਹੜਾ ਹੈਗਾ ਅੱਜ ਸਦੀਕ ਸਾਹਿਬ ਨੇ ਕੀਤਾ ਹੈ ਔਰ ਕਾਫੀ ਗ੍ਰਾਂਟਸ ਸਾਨੂੰ ਜਿਹੜੀਆਂ ਹੈਗੀਆਂ ਉਹਨਾਂ ਨੇ ਪਹਿਲਾਂ ਵੀ ਇਸ ਤੋਂ ਅਲੱਗ ਵੀ ਦਿੱਤੀਆਂ ਹੋਈਆਂ।
ਕਿੰਨਾ ਕੁ ਪੈਸਾ ਇਨਵੈਸਟ ਕੀਤਾ ਗਿਆ ਜਿਹੜਾ ਅੱਜ ਦੇ, ਕਿਉਂਕਿ ਦੋ ਸਕੂਲਾਂ ਦੇ ਵਿੱਚ ਵੀ ਕੀਤਾ ਉਦਘਾਟਨ?
ਦੇਖੋ ਜੀ, ਜਿਹੜਾ ਇਹ ਸ਼ੈੱਡ ਬਣਿਆ ਪ੍ਰਾਇਮਰੀ ਸਕੂਲ ਦੇ ਵਿੱਚ ਹੀ 4 ਲੱਖ ਰੁਪਈਆ ਤਾਂ ਇਹੀ ਹੈ। ਜੇ ਓਵਰਆਲ ਸਾਰਾ ਲਾਈਏ ਤਾਂ ਲਗਭਗ 10 ਲੱਖ ਰੁਪਏ ਵਾਂਗੂ ਜਿਹੜਾ ਦੋਨਾਂ ਸਕੂਲਾਂ ਨੂੰ ਸਾਨੂੰ ਪ੍ਰਾਇਮਰੀ ਔਰ ਸੈਕੰਡਰੀ ਨੂੰ ਜਿਹੜਾ ਹੈਗਾ ਮਿਲਿਆ ਐਮਪੀ ਸਾਹਿਬ ਤੋਂ।
ਅੱਗੇ ਥੋੜ੍ਹੇ ਚਿਰ ਪਹਿਲਾਂ ਸਰਕਾਰ ਵੱਲੋਂ ਵੀ ਕਾਫੀ ਅਵਾਰਡ ਮਿਲ ਚੁੱਕੇ ਆ ਇਸ ਸਕੂਲ ਨੂੰ।
ਹਾਂਜੀ ਹਾਂਜੀ ਰਮਾਨ ਸਾਹਿਬ, ਐਂ ਆ ਵੀ ਜਿਹੜਾ ਉਹ ਅਵਾਰਡ ਮਿਲਿਆ ਸੀਗਾ, ਉਹ ਮਿਲਿਆ ਸੀ ਪੰਜਾਬ ਦੇ ਵਿੱਚੋਂ ਸੁੰਦਰ ਸਕੂਲ, ਸਮਾਰਟ ਸਕੂਲ। ਜਿਹੜਾ ਇਹ ਸਕੂਲ ਹੈ ਸਰਕਾਰੀ ਪ੍ਰਾਇਮਰੀ ਸਕੂਲ ਸੁੱਖਣ ਵਾਲਾ, ਇਹ ਪੰਜਾਬ ਦੇ ਵਿੱਚੋਂ ਸਭ ਤੋਂ ਸੋਹਣੇ ਸਕੂਲਾਂ ਦੇ ਵਿੱਚੋਂ ਜਿਹੜੀ ਇਹਦੀ ਗਿਣਤੀ ਹੋਈ ਹੈ, ਉਹਦੇ ਬਿਹਾਫ ਤੇ ਜਿਹੜਾ ਹੈਗਾ ਇਹ ਸਕੂਲ ਸਨਮਾਨਿਤ ਹੋਇਆ ਜੀ।
ਕਹਿ ਸਕਦੇ ਹਾਂ ਫਿਰ ਹੌਸਲਾ ਅਫਜ਼ਾਈ ਹੈ, ਅੱਗੇ ਵਧੇ ਤੁਸੀਂ ਹੁਣ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਤੁਹਾਡਾ ਵੀ ਬਹੁਤ ਧੰਨਵਾਦ, ਤੁਹਾਡੇ ਸਹਿਯੋਗ ਦੇ ਨਾਲ ਹੀ ਹੈ ਜੀ, ਹੈ ਨਾ, ਵਧ ਰਹੇ ਹਾਂ ਅੱਗੇ।
ਇਸ ਦੌਰਾਨ ਜਦੋਂ ਪੱਤਰਕਾਰਾਂ ਨੇ ਸਦੀਕ ਸਾਹਿਬ ਹੋਰਾਂ ਨੂੰ ਪੁੱਛਿਆ ਕਿ ਤੁਸੀਂ ਆਉਣ ਵਾਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਕਿਹੜੀ ਪਾਰਟੀ ਦੇ ਨਾਲ ਖੜੋਗੇ, ਤਾਂ ਸਦੀਕ ਸਾਹਿਬ ਹੋਰਾਂ ਨੇ ਕਿਹਾ ਕਿ ਮੈਂ ਤੁਹਾਨੂੰ ਇੱਥੇ ਖੜਾ ਚੰਗਾ ਨਹੀਂ ਲੱਗਦਾ। ਇਸ ਦੌਰਾਨ ਮਾਹੌਲ ਪੂਰਾ ਹਾਸੋਹੀਣਾ ਹੋ ਗਿਆ ਤੇ ਫਿਰ ਇਹ ਦੇਖ ਮੀਡੀਆ ਵਾਲੇ ਭਾਈਆਂ ਨੇ ਵੀ ਆਪਣੇ ਕੈਮਰੇ ਥੱਲੇ ਨੂੰ ਕਰ ਲਏ। Haqeeqat TV Punjabi ਲਈ ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ।